ਦੇਖੋ, ਜਿਹੜੀ ਤਰਨ ਤਾਰਨ ਦੀ ਸੀਟ ਹੈ, ਸਾਡੇ ਪੁਰਾਣੇ MLA ਸਾਹਿਬ ਉੱਥੋਂ ਸੋਹਲ ਸਾਹਿਬ ਅਕਾਲ ਚਲਾਣਾ ਕਰ ਗਏ ਸਨ। ਉਸ ਤੋਂ ਬਾਅਦ ਉੱਥੇ ਜਿਮਨੀ ਚੋਣ ਸੀ, ਪਰ ਦੂਸਰੀਆਂ ਪਾਰਟੀਆਂ ਨੂੰ ਜਾਂ ਸਾਰੀਆਂ ਧਿਰਾਂ ਨੂੰ ਇਹ ਸੀਗਾ ਕਿ ਇਹ ਚੋਣ ਨੂੰ ਕਿਵੇਂ ਨਾ ਕਿਵੇਂ ਜਿੱਤਿਆ ਜਾਵੇ। ਅਕਾਲੀ ਦਲ ਜਾਂ ਕੋਈ ਹੋਰ ਪਾਰਟੀਆਂ ਜਿੰਨੀਆਂ ਵੀ ਸੀਗੀਆਂ, ਸਾਰਿਆਂ ਨੇ ਆਪਦਾ ਅੱਡੀ ਚੋਟੀ ਦਾ ਜ਼ੋਰ ਲਾਇਆ, ਕਿਉਂਕਿ ਮੌਜੂਦਾ ਧਿਰ ਨੂੰ ਹਰਾਉਣਾ ਉਹਨਾਂ ਦਾ ਮਕਸਦ ਸੀ। ਪਰ ਇਸ ਗੱਲ ਤੋਂ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਲੋਕਾਂ ਦੇ ਵਿੱਚ ਵੀ ਗਏ ਹਾਂ ਤੇ ਉੱਥੇ ਪਤਾ ਵੀ ਲੱਗਿਆ ਗਰਾਊਂਡ ਤੇ ਜਾ ਕੇ ਕਿ ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪੂਰੇ ਖੁਸ਼ ਨੇ। ਜੋ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ, ਜੋ ਸੜਕਾਂ ਦੇ ਕੰਮ ਚੱਲ ਰਹੇ ਨੇ, ਪਿੰਡਾਂ ਦੇ ਵਿੱਚ ਗਰਾਊਂਡ ਬਣ ਰਹੇ ਨੇ, ਡਿਸਪੈਂਸਰੀਆਂ ਬਣ ਰਹੀਆਂ, ਹੋਰ ਛੱਪੜਾਂ ਦਾ ਕੰਮ ਚੱਲ ਰਿਹਾ ਜਾਂ ਕੋਈ ਗਲੀਆਂ ਨਾਲੀਆਂ ਦੇ ਕੰਮ ਚੱਲ ਰਹੇ ਨੇ ਜੋ ਵੀਰੇ ਹੋਏ ਸੀ ਪੁਰਾਣੇ ਕਈ ਸਾਲਾਂ ਤੋਂ, ਉਹ ਕੰਮ ਬੜੀ ਤੇਜ਼ੀ ਨਾਲ ਚੱਲ ਰਹੇ ਨੇ। ਉਹ ਇਕੱਲੇ ਤਰਨ ਤਾਰਨ 'ਚ ਨਹੀਂ ਚੱਲ ਰਹੇ, ਉਹ ਸਾਰੇ ਹਲਕਿਆਂ 'ਚ ਚੱਲ ਰਹੇ। ਅੱਜ ਵੀ ਮੈਂ ਫਰੀਦਕੋਟ 'ਚੋਂ ਕਈ ਪਿੰਡਾਂ 'ਚੋਂ ਆਇਆ, ਇੱਥੇ MLA ਸਾਹਿਬ ਨੇ ਉਦਘਾਟਨ ਕੀਤੇ ਨੇ ਗਰਾਊਂਡਾਂ ਦੇ, ਡਿਸਪੈਂਸਰੀਆਂ ਦੇ। ਮਤਲਬ ਉਸੇ ਤਰੀਕੇ, ਉਸ ਤਰਜ਼ ਨੂੰ ਦੇਖਦੇ ਹੋਏ ਲੋਕਾਂ ਨੇ ਉੱਥੇ ਆਮ ਆਦਮੀ ਪਾਰਟੀ ਨੂੰ ਚੁਣਿਆ। ਦੇਖੋ, ਜਦੋਂ ਦੀ ਸਰਕਾਰ ਬਣੀ, ਅਸੀਂ ਆਉਣ ਸਾਰ ਲੋਕਾਂ ਦੇ ਵਾਅਦੇ ਪੂਰੇ ਕਰਨੇ ਸ਼ੁਰੂ ਕਰਤੇ ਸੀ। ਸਭ ਤੋਂ ਪਹਿਲਾ ਵਾਅਦਾ ਅਸੀਂ ਕੀਤਾ ਬਿਜਲੀ ਦਾ। ਲੋਕੀ ਬਿਜਲੀ ਤੋਂ ਬੜੇ ਤੰਗ ਸੀਗੇ, ਵੱਡੇ ਵੱਡੇ ਬਿੱਲਾਂ ਨੂੰ ਲੈ ਕੇ ਬਿਜਲੀ ਘਰਾਂ ਦੇ ਵਿੱਚ ਲਾਈਨਾਂ ਲੱਗੀਆਂ ਰਹਿੰਦੀਆਂ ਸੀ। ਤੁਸੀਂ ਅੱਜ ਬਿਜਲੀ ਘਰ ਜਾ, ਕਿਸੇ ਬਿਜਲੀ ਘਰ 'ਚ ਜਾ ਕੇ ਤੁਸੀਂ ਤੁਹਾਡਾ ਤਜਰਬਾ ਤੁਸੀਂ ਵੇਖ ਲਿਓ ਜਾ ਕੇ, ਉੱਥੇ ਤੁਹਾਨੂੰ ਉੱਕਾ ਦੁੱਕਾ ਬਿੱਲ ਭਰਨ ਵਾਲਾ ਮਿਲਦਾ। ਸਾਰੇ ਸਿਸਟਮ ਆਨਲਾਈਨ ਹੋ ਗਿਆ, ਸਾਰੀਆਂ ਉਲਝਣਾਂ ਖਤਮ ਕਰੀ ਜਾਂਦੇ ਆ ਹੌਲੀ ਹੌਲੀ। ਉਸ ਤਰੀਕੇ ਨਾਲ ਲੋਕ ਉਸ ਚੀਜ਼ ਤੋਂ ਵੀ ਖੁਸ਼ ਆ, ਕਿਉਂਕਿ ਇੱਕ ਤਾਂ ਬਿਜਲੀ ਫ੍ਰੀ ਹੋ ਗਈ, ਲੋਕਾਂ ਦਾ 5-5, 4-4 ਹਜ਼ਾਰ ਰੁਪਈਆ ਮਹੀਨੇ ਦਾ ਬਚਣ ਲੱਗ ਪਿਆ, ਠੀਕ ਆ। ਦੂਜੇ ਨੰਬਰ ਤੇ ਸਾਡਾ ਮੇਨ ਕਿੱਤਾ ਪੰਜਾਬ ਦਾ ਐਗਰੀਕਲਚਰ ਆ, ਕਿਸਾਨੀ ਆ। ਕਿਸਾਨਾਂ ਦਾ ਘਰ ਚੱਲਦਾ ਉਹਨਾਂ ਦੀ ਫਸਲ ਤੋਂ, ਉਹਨਾਂ ਦੀ ਫਸਲ ਦੀ ਆਮਦਨ ਤੋਂ। ਜਦੋਂ ਫਸਲ ਉਗਾਉਣ ਲਈ, ਫਸਲ ਬੀਜਣ ਲਈ, ਫਸਲ ਵੱਢਣ ਲਈ ਤੁਹਾਡਾ ਖਰਚਾ ਘਟ ਜਾਊਗਾ ਨਾ, ਤਾਂ ਆਮਦਨ ਆਟੋਮੈਟਿਕਲੀ ਵੱਧ ਜਾਂਦੀ ਹੈ, ਹਨਾ। ਉਸੇ ਤਰੀਕੇ ਨਾਲ ਜਿਵੇਂ ਮੋਟਰਾਂ ਦੀ ਲਾਈਟ ਕਿਸਾਨਾਂ ਨੂੰ ਅਸੀਂ ਦਿਨ ਟਾਈਮ ਦਿੱਤੀ ਆ। ਇਹ ਪਹਿਲੀ ਸਰਕਾਰ ਦਾ ਇਤਿਹਾਸ ਆ ਕਿ ਸਾਰੇ ਕਿਸਾਨਾਂ ਨੂੰ ਝੋਨਾ ਲਾਉਣ ਲਈ ਲਾਈਟ ਮਿਲੀ ਆ ਤੇ ਬਿਲਕੁਲ ਫ੍ਰੀ ਮਿਲੀ ਆ। ਫ੍ਰੀ ਦਾ ਮੈਂ ਕਹਿਣ ਦਾ ਭਾਵ ਇਹ ਆ ਕਿ ਮੋਟਰਾਂ ਵਾਲੀ ਲਾਈਟ ਤਾਂ ਫ੍ਰੀ ਆ, ਪਰ ਲਾਈਟ ਆਉਂਦੀ ਨਹੀਂ ਸੀਗੀ। ਲਾਈਟ ਘੰਟਾ ਆ ਗਈ, 2 ਘੰਟੇ ਆ ਗਏ, ਉਹਦੇ ਵਿੱਘ ਦੇ ਵਿੱਚ ਜਨਰੇਟਰ ਚਲਾਉਣੇ ਪੈਂਦੇ ਸੀ। ਇੱਕ ਸੀਜ਼ਨ ਦੇ ਵਿੱਚ ਲੱਖ ਲੱਖ, ਡੇਢ ਡੇਢ ਲੱਖ ਦਾ ਇੱਕ ਕਿਸਾਨ ਡੀਜ਼ਲ ਬਾਲ ਦਿੰਦਾ ਸੀ। ਸਾਲ ਦੀ ਸੇਵਿੰਗ ਲੋਕਾਂ ਦੀ ਲੱਖ ਲੱਖ, ਡੇਢ ਡੇਢ ਲੱਖ ਆਮ ਆਦਮੀ ਪਾਰਟੀ ਨੇ ਕੀਤੀ ਆ ਤੇ ਕਿਸਾਨ ਮੰਨਦੇ ਵੀ ਆ। ਇੱਕ ਬੰਦਾ ਵੀ ਹੱਥ ਖੜਾ ਕਰਕੇ ਨਹੀਂ ਕਹਿ ਸਕਦਾ ਕਿ ਇਸ ਸਰਕਾਰ ਦੇ ਵਿੱਚ ਅਸੀਂ ਫਸਲ ਝੋਨਾ ਬੀਜਣ ਤੇ ਜਾਂ ਝੋਨੇ ਨੂੰ ਪਾਲਣ ਤੇ ਸਾਡਾ ਨਜਾਇਜ਼ ਖਰਚਾ ਹੁੰਦਾ। ਫਿਰ ਤੁਸੀਂ ਇਹ ਦੇਖ ਲਓ, ਜਦੋਂ ਡੀਜ਼ਲ ਬਚਦਾ ਤਾਂ ਸਾਡੀਆਂ ਕੁਦਰਤੀ ਜਿਹੜੀਆਂ ਸੋਮੇ ਆ, ਉਹ ਵੀ ਬਚਦੇ ਆ। ਡੀਜ਼ਲ ਦੀ ਕੰਜ਼ੰਪਸ਼ਨ ਘਟੀ ਆ, ਮਤਲਬ ਖੇਤੀ ਦੇ ਲੈ ਕੇ ਜਿਹੜਾ ਝੋਨਾ ਲਾਉਣੇ ਆ ਜਾਂ ਕੋਈ ਕੰਜੰਪਸ਼ਨ ਹੁੰਦੀ ਹੈ ਉੱਥੇ, ਉਹ ਵੀ ਘਟੀ ਆ, ਉਹ ਵੀ ਸੇਵਿੰਗ ਹੋਈ ਆ। ਫਿਰ ਆਉਣ ਸਾਰ ਅਸੀਂ ਥਰਮਲ ਪਲਾਂਟ ਖਰੀਦਿਆ। ਤੁਸੀਂ ਇਹ ਦੇਖ ਲਓ ਕਿ ਹਰੇਕ ਸਰਕਾਰ ਸਰਕਾਰੀ ਪ੍ਰਾਪਰਟੀਆਂ ਵੇਚਣ ਤੇ ਲੱਗੀ ਹੋਈ ਸੀ। ਅਸੀਂ ਕੁਦਰਤ ਸਰਕਾਰ ਦੀ ਇਨਕਮ ਵਧਾਉਣ ਲਈ ਸਰਕਾਰ ਨੂੰ ਉਹ ਕੁਦਰਤੀ ਜਿਹੜੀਆਂ ਚੀਜ਼ਾਂ ਨੇ, ਇਲੈਕਟ੍ਰਿਸਿਟੀ ਜਾਂ ਕੁਛ, ਉਹ ਅਸੀਂ ਕਿਸਾਨਾਂ ਵਾਸਤੇ ਜਾਂ ਆਮ ਲੋਕਾਂ ਦੀ ਜ਼ਿੰਦਗੀ ਦੀ ਜਿਹੜੀ ਮੁੱਢਲੀ ਲੋੜ ਆ ਉਹਨੂੰ ਪੂਰੀ ਕਰਨ ਵਾਸਤੇ ਉਹ ਖਰੀਦਿਆ। ਮਤਲਬ ਇਸ ਚੀਜ਼ਾਂ ਨੂੰ ਲੈ ਕੇ ਲੋਕ ਗੰਭੀਰਤਾ ਨਾਲ ਪੂਰੀ ਜਾਂਚ ਪਛਾਣ ਕਰਕੇ ਹੀ ਵੋਟਾਂ ਪਾਈਆਂ। ਜਿੱਥੇ ਜਿੱਥੇ ਸਾਡੀ ਡਿਊਟੀ ਲੱਗੀ, ਜਿੱਥੇ ਜਿੱਥੇ ਗਏ ਅਸੀਂ, ਸਾਰੇ ਕਿਤੋਂ ਆਮ ਆਦਮੀ ਪਾਰਟੀ ਨੇ ਲੀਡ ਕੀਤੀ ਆ। ਦੂਜਾ ਤੁਹਾਡੇ ਸਾਹਮਣੇ ਕਈ ਪਿੰਡਾਂ ਦੇ ਵਿੱਚ ਹੁਣ ਤੁਸੀਂ ਦੇਖਿਆ ਨਰੋਲ ਪਹਿਲੇ ਦੋ ਤਿੰਨ ਰਾਊਂਡ ਦੇ ਵਿੱਚ ਅਕਾਲੀ ਦਲ ਵਧਿਆ ਸੀ। ਤੁਹਾਨੂੰ ਕੀ ਲੱਗਦਾ ਅਕਾਲੀ ਦਲ ਦੇ ਕੰਮਾਂ ਤੋਂ ਖੁਸ਼ ਹੋ ਕੇ ਵੋਟ ਪਾਈ ਉੱਥੇ? ਉੱਥੇ ਗੁੰਡਾਗਰਦੀ ਤੋਂ ਡਰਦੇ ਹੋਏ ਲੋਕਾਂ ਨੇ ਵੋਟ ਪਾਈ ਹੈ ਉਸ ਪਿੰਡਾਂ ਦੇ ਵਿੱਚੋਂ, ਨਹੀਂ ਤਾਂ ਲੀਡ ਹੋਰ ਜ਼ਿਆਦਾ ਹੋਣੀ ਸੀ। ਤੇ ਲੋਕਾਂ ਨੂੰ ਉਹ ਵੀ ਪਰਦਾ ਉੱਠ ਜਾਣਾ ਹੁਣ ਲੋਕਾਂ ਨੂੰ, ਜਦੋਂ ਉੱਥੇ ਅਸੀਂ ਕੰਮ ਲੋਕਾਂ ਦੇ ਕਰਾਂਗੇ, ਲੋਕਾਂ ਦੇ ਵਿੱਚ ਜਾਵਾਂਗੇ ਉਹ ਪਿੰਡਾਂ 'ਚ ਵੀ, ਕਿਉਂਕਿ ਇਲੈਕਸ਼ਨ ਹੋਏ ਤਾਂ ਟਰੇਸ ਹੋ ਗਏ ਉਹ ਪਿੰਡ, ਕਿਆ ਪਿੰਡਾਂ 'ਚ ਡਰ ਦਾ ਮਾਹੌਲ ਪੈਦਾ ਕੀਤਾ ਹੋਇਆ ਸੀਗਾ, ਉਹ ਪਿੰਡਾਂ 'ਚ ਵੀ ਕੰਮ ਕਰਾਂਗੇ ਲੋਕਾਂ ਦੇ। ਸੋ ਉਸ ਗੁੰਡਾਗਰਦੀ ਦੇ ਖਿਲਾਫ ਵੋਟ ਪਈ ਆ।
2027 ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ, 2027 ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਮੈਂ ਗਰੰਟੀ ਦਿੰਦਾ ਕਿ ਇਦਾਂ ਹੀ ਜਿੱਦਾਂ ਪਹਿਲਾਂ ਲੋਕਾਂ ਨੇ ਵੋਟਾਂ ਪਾ ਕੇ ਭਰਪੂਰ ਸਹਿਯੋਗ ਦਿੱਤਾ ਤੇ ਅਣਗਿਣਤ ਸੀਟਾਂ ਕਹਿ ਸਕਦੇ ਹਾਂ, ਜਦੋਂ ਬਹੁਮਤ ਤੋਂ ਜ਼ਿਆਦਾ ਸੀਟਾਂ ਹੋਣ ਨਾ, ਅੱਧੋ ਅੱਧਾ ਫਰਕ ਹੋਵੇ ਤਾਂ ਉਹਨੂੰ ਅਣਗਿਣਤ ਸੀਟਾਂ ਕਹਿ ਸਕਦੇ। ਅਣਗਿਣਤ ਸੀਟਾਂ ਦੇ ਕੇ ਸਾਨੂੰ ਫਿਰ ਸੱਤਾ ਦੇ ਵਿੱਚ ਲਿਆਓ, ਕਿਉਂਕਿ ਇਮਾਨਦਾਰੀ ਨਾਲ ਕੰਮ ਕਰ ਰਹੇ ਸਾਡੇ ਸੀਐਮ ਸਾਹਿਬ, ਸਰਕਾਰ ਸੁਚਾਰੂ ਢੰਗ ਨਾਲ ਚਲਾ ਰਹੇ ਹਾਂ ਅਸੀਂ। ਕੋਈ ਉਹਦੇ 'ਚ ਲੋਕਾਂ ਦੀ ਰਾਏ ਜਾਣ ਕੇ ਦੇਖੋ, ਸ਼ਹਿਰ ਦੇ ਵਿੱਚ ਲੋਕ ਖੁਸ਼ ਨੇ।
ਜਿਵੇਂ ਤੁਸੀਂ ਕਿਹਾ ਵੀ ਅਕਾਲੀ ਦਲ ਦੇ ਸਮੇਂ ਗੁੰਡਾਗਰਦੀ, ਪਰ ਹੁਣ ਅਕਾਲੀ ਦਲ ਸਿੱਧੇ ਤੌਰ ਤੇ ਤੁਹਾਡੀ ਸਰਕਾਰ ਦੇ ਸਵਾਲ ਚੁੱਕ ਰਹੇ ਨੇ ਕਿ ਇਹਨਾਂ ਵੱਲੋਂ ਸਰਕਾਰੀ ਤੰਤਰ ਵਰਤਿਆ ਗਿਆ।
ਤੁਸੀਂ, ਮੇਰੀ ਇੱਕ ਬੇਨਤੀ ਹੈ ਜੀ, ਤੁਸੀਂ ਹਲਕੇ ਦੇ ਵਿੱਚ ਜਾ ਕੇ ਤਰਨ ਤਾਰਨ ਕਿਸੇ ਦਾ ਰਾਊਂਡ ਲਾਇਆ ਹੋ, ਕੋਈ ਸੱਤਾ ਧਿਰ ਦੀ ਕੋਈ ਕਹਿ ਦੇ ਕਿ ਗੁੰਡਾਗਰਦੀ ਕੀਤੀ ਹੈ ਕਿਸੇ ਨੇ, ਅਸੀਂ ਉੱਥੇ ਹੀ ਰਹੇ ਹਾਂ, ਤੁਸੀਂ ਵੀ ਉੱਥੇ ਰਹੇ ਹੋ। ਵੇਖੋ, ਜਿੱਥੇ ਵੀ ਧਮਕੀਆਂ ਆਈਆਂ ਸਰਪੰਚਾਂ ਨੂੰ ਜਾਂ ਕਿਸੇ ਨੂੰ ਆਈਆਂ, ਤਾਂ ਉਹ ਤਾਂ ਅਕਾਲੀ ਦਲ ਦੇ ਕੈਂਡੀਡੇਟ ਦੇ ਜੋ ਵੀ ਰਿਲੇਟਿਵ ਸੀਗੇ, ਰਿਸ਼ਤੇਦਾਰ, ਪ੍ਰਾਹੁਣਾ ਸਾਹਿਬ ਸੀ ਉਹਨਾਂ ਦੇ ਜਾਂ ਜੋ ਵੀ ਸੀ, ਉਧਰੋਂ ਆ ਰਹੀਆਂ ਸੀ। ਸਾਡੇ ਤਾਂ ਸਾਰੇ ਬੰਦੇ ਕੰਮ ਕਰਨ ਵਾਲੇ ਆ, ਲੋਕਾਂ ਦੇ ਵਿੱਚ ਰਹਿਣ ਵਾਲੇ ਬੰਦੇ ਆ, ਉਦਾਂ ਹੀ ਕਰੀ ਜਾਂਦੇ ਆ ਕੰਮ, ਡੇਲੀ ਉਦਘਾਟਨ ਹੁੰਦੇ ਆ, ਡੇਲੀ ਕੰਮ ਕਰੀ ਜਾਂਦੇ ਆ, ਲੋਕ ਖੁਸ਼ ਵੀ ਨੇ।
ਤਰਨ ਤਾਰਨ ਵਾਲੇ ਉਮੀਦ ਰੱਖਣ ਵੀ ਜੋ ਰਹਿੰਦੇ ਕੰਮ ਹੈ ਉਹ ਪੂਰੇ ਕਰਾ ਸਕਦੇ?
ਪੂਰੇ ਕਰਾਂਗੇ, ਸਾਰੇ ਕੰਮ ਪੂਰੇ ਕਰਾਂਗੇ। ਤੁਸੀਂ ਇੱਕ ਹੋਰ ਚੀਜ਼ ਦੇਖ ਲਓ, ਅੱਜ ਤੋਂ ਪਹਿਲਾਂ ਵੀ ਕਾਫੀ ਚੇਅਰਮੈਨ ਰਹੇ ਨੇ, ਅੱਡ ਅੱਡ ਸੰਸਥਾਵਾਂ ਦੇ ਰਹੇ ਨੇ, ਜਿਵੇਂ ਮੈਂ ਪਹਿਲਾਂ ਇੰਪਰੂਵਮੈਂਟ ਟਰਸਟ ਦਾ ਰਿਹਾ, ਹੁਣ ਪਲੈਨਿੰਗ 'ਚ ਮੈਨੂੰ ਸੀਐਮ ਸਾਹਿਬ ਨੇ, ਸਾਡੇ ਪਾਰਟੀ ਨੇ, ਸਾਡੀ ਸਰਕਾਰ ਨੇ ਮਾਣ ਬਖਸ਼ਿਆ, ਠੀਕ ਹੈ। ਅੱਜ ਤੋਂ ਪਹਿਲਾਂ ਤੁਸੀਂ ਦੇਖਿਆ ਕਿੰਨੀ ਕੁ ਮਹੱਤਤਾ ਹੁੰਦੀ ਸੀ ਚੇਅਰਮੈਨ ਦੀ? ਚੇਅਰਮੈਨ ਦੇ ਕੰਮਾਂ ਦਾ ਲੋਕਾਂ ਨੂੰ ਪਤਾ ਹੁੰਦਾ ਸੀ? ਨਹੀਂ ਪਤਾ ਹੁੰਦਾ ਸੀ। ਸਿਰਫ ਆਪਦੇ ਧੰਦੇ ਚਲਾਉਣ ਨੂੰ ਲੋਕ ਰਾਜਨੀਤੀ ਦੇ ਵਿੱਚ ਆਉਂਦੇ ਸੀ। ਇੱਥੇ ਅਸੀਂ ਦੇਸ਼ ਨੂੰ ਸਮਰਪਿਤ ਹੋ ਕੇ ਆਏ ਹਾਂ, ਆਪਦੇ ਪੰਜਾਬ ਨੂੰ ਬਚਾਉਣ ਲਈ ਆਏ ਹਾਂ। ਠੀਕ ਆ, ਨਿੱਕੀਆਂ ਮੋਟੀਆਂ ਗੱਲਾਂ ਤਾਂ ਜਦੋਂ ਚੰਗੇ ਕੰਮ ਕਰਦੇ ਆ ਨਾ, ਕੁਝ ਗਲਤੀਆਂ ਵੀ ਹੋ ਜਾਂਦੀਆਂ, ਪਰ ਅਸੀਂ ਹਰ ਇੱਕ ਚੀਜ਼ ਨੂੰ ਲੋਕਾਂ ਨੂੰ ਵੀ ਕਹੀਦਾ, ਜਦ ਸਾਥੋਂ ਕੋਈ ਗਲਤੀ ਹੁੰਦੀ ਹੈ ਸਾਨੂੰ ਦੱਸੋ, ਅਸੀਂ ਉਹਨੂੰ ਸੁਧਾਰਾਂਗੇ। ਸੋ ਸਾਰਿਆਂ ਨੂੰ ਬੇਨਤੀ ਇਹੀ ਕਰਦਾ ਕਿ ਚੰਗੇ ਲਈ ਆਏ ਆ, ਤੁਹਾਡੇ ਨਾਲ ਖੜੇ ਆ, ਹਮੇਸ਼ਾ ਨਾਲ ਖੜੇ ਰਵਾਂਗੇ ਤਾਂ ਚੰਗਾ ਹੀ ਕੰਮ ਕਰਾਂਗੇ। ਤੁਸੀਂ ਰਾਏ ਦੇ ਸਕਦੇ ਹੋ, ਸਾਨੂੰ ਮਿਲ ਸਕਦੇ ਹੋ, 24 ਘੰਟੇ ਤੁਹਾਡੇ ਲਈ ਹਾਜ਼ਰ ਹਾਂ।